ਅਵਤਾਰ ਸਿੰਘ ਜੀ ਭਰੋਆਣਾ ਬੜੇ ਲੰਬੇ ਸਮੇਂ ਤੋਂ ਹਾਜ਼ਰੀ ਲਵਾਈ, ਬਹੁਤ ਬਹੁਤ ਧੰਨਵਾਦ। ਬੇਨਤੀ ਕਰਾਂਗਾ ਕਿ ਇਹਨਾਂ ਦਾ ਵੀ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਜਾਵੇ। ਨਾਲ ਹੀ ਬੇਨਤੀ ਕਰਾਂਗਾ ਕਿ ਬਾਬਾ ਜੀ ਬਾਬਾ ਗੁਰਨਾਮ ਸਿੰਘ ਜੀ ਦਸ ਵਜੇ ਤੋਂ ਹਾਜ਼ਰੀ ਲਵਾ ਰਹੇ ਨੇ, ਮੈਂ ਕਿਹਾ ਸੀ ਤਿੰਨ ਵਜੇ ਤੁਹਾਨੂੰ ਛੁੱਟੀ ਦੇਵਾਂਗੇ। ਬਾਬਾ ਜੀ ਬਾਬਾ ਸ਼ੇਰ ਸਿੰਘ ਜੀ ਭਿੱਟੇਵੱਡ ਵਾਲੇ ਮਹਾਂਪੁਰਸ਼, ਬੇਨਤੀ ਕਰਾਂਗਾ ਕਿ ਇੱਥੇ ਸਟੇਜ ਦੇ ਲਾਗੇ ਆ ਕੇ ਥੱਲੇ ਹੀ ਸਿਰੋਪਾਉ ਪ੍ਰਾਪਤ ਕਰ ਲਓ, ਲੰਬੀ ਹਾਜ਼ਰੀ ਲਵਾਈ ਹੈ। ਬਾਬਾ ਗਿਆਨ ਸਿੰਘ ਜੀ ਉਹਨਾਂ ਨੂੰ ਬੇਨਤੀ, ਉਹਨਾਂ ਦਾ ਸਤਿਕਾਰ ਕਰੋ। ਜਥੇਦਾਰ ਗੁਲਿਆਰ ਸਿੰਘ ਜੀ, ਬਾਬਾ ਜੀ ਬਾਬਾ ਗੁਰਨਾਮ ਸਿੰਘ ਜੀ ਦਾ ਵੀ ਸਤਿਕਾਰ ਕਰੋ ਤੇ ਨਾਲ ਬਾਬੇ ਭਿੱਟੇਵੱਡ ਵਾਲੇ ਮਹਾਂਪੁਰਸ਼ਾਂ ਦਾ ਵੀ। ਬਾਬਾ ਬੁੱਢਾ ਸਾਹਿਬ ਜੀ ਮਹਾਂਪੁਰਸ਼ਾਂ ਦੇ ਸਥਾਨਾਂ ਤੋਂ ਸ਼੍ਰੀਮਾਨ ਸੰਤ ਬਾਬਾ ਚਰਨ ਸਿੰਘ ਜੀ ਦੇ ਸੁਪੁੱਤਰ ਓਂਕਾਰ ਸਿੰਘ ਜੀ ਆਏ ਨੇ। ਜੀਓ ਆਇਆਂ ਨੂੰ ਬੇਨਤੀ ਕਰਾਂਗਾ ਆਪਣਾ ਸਨਮਾਨ ਸਿਰੋਪਾਉ ਪ੍ਰਾਪਤ ਕਰਨ ਜੀ। ਬਹੁਤ ਬਹੁਤ ਇਹਨਾਂ ਪਿਆਰ ਵਾਲੀਆਂ ਸ਼ਖਸੀਅਤਾਂ ਦਾ ਧੰਨਵਾਦ ਜੀ। ਢਾਡੀ ਭਾਈ ਲਖਵੀਰ ਸਿੰਘ ਜੀ ਆਲਮ ਵੱਲੋਂ ਅਮੀਰ ਪਚਾਨਵੇਂ ਟਰੈਕਟਰ ਟਰੈਕ ਰਾਗ ਚੈਨਲ ਤੇ ਗੁਰਮਤਿ ਵਿਦਿਆਲਾ ਫਤਿਹਗੜ੍ਹ ਸਭਰਾ ਚੈਨਲ ਤੇ ਰਿਲੀਜ਼ ਕੀਤਾ ਗਿਆ। ਬਹੁਤ ਭਰਵਾਂ ਸਨਮਾਨ ਮਿਲਿਆ ਜੀ। ਸੰਗਤ ਜੀ, ਅੱਗੇ ਵੀ ਇਸ ਨੂੰ ਸੁਣ ਕੇ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਜਿਹੜਾ ਚੈਨਲ ਹੈ ਉਹਨੂੰ ਪਿਆਰ ਕਰਨਾ ਜੀ।
ਬਾਬਾ ਰੌਣਕ ਠੀਕ ਆ? ਗੰਡਾ ਆ ਦੇ ਮੈਨੂੰ ਉਧਰ ਦੇ।
ਢਾਡੀ ਭਾਈ ਹਰਦੀਪ ਸਿੰਘ ਜੀ ਮਾਲੋ ਚਾਲ, ਇਸ ਸਥਾਨ ਦੇ ਵਿਦਿਆਰਥੀ ਜੋ ਕੈਨੇਡਾ ਦੀ ਧਰਤੀ ਤੇ ਰਹਿ ਰਹੇ ਨੇ, ਉਹਨਾਂ ਵੱਲੋਂ ਦਸ ਹਜ਼ਾਰ ਰੁਪਏ ਸੇਵਾ ਭੇਟੀ ਕੀਤੀ ਗਈ ਹੈ।
ਓਏ ਲੈਣਾ
ਨਿਊਜ਼ੀਲੈਂਡ ਦੀ ਧਰਤੀ ਦੇ ਇਸ ਵਿਦਿਆਲੇ ਦੇ ਵਿਦਿਆਰਥੀ ਭਾਈ ਹਰਪ੍ਰੀਤ ਸਿੰਘ ਜੀ ਰਾਗੀ ਜੀ, ਭਾਈ ਲਖਵੀਰ ਸਿੰਘ ਆਲਮ ਦੇ ਛੋਟੇ ਭਾਈ, ਉਹਨਾਂ ਵੱਲੋਂ ਪੰਜਾਹ ਹਜ਼ਾਰ ਰੁਪਏ ਸੇਵਾ ਭੇਟ ਕੀਤੀ ਗਈ ਹੈ। ਸਤਿਕਾਰਯੋਗ ਭਾਈ ਹਰਪ੍ਰੀਤ ਸਿੰਘ ਜੀ ਥਿੰਦ ਗੁਰਮਤਿ ਕਾਲਜ ਦੇ ਵਿਦਿਆਰਥੀ ਕੈਨੇਡਾ ਦੀ ਧਰਤੀ ਤੇ ਜਾ ਵਸੇ ਨੇ, ਉਹਨਾਂ ਵੱਲੋਂ ਪੰਦਰਾਂ ਹਜ਼ਾਰ ਰੁਪਏ ਗੁਰੂ ਕੀਆਂ ਸੇਵਾਵਾਂ ਦੇ ਵਿੱਚ ਭੇਟ ਕੀਤੇ ਗਏ ਹਨ।
ਓਏ
ਭਾਈ ਗੁਰਦੇਵ ਸਿੰਘ ਜੀ ਕਲਾਰਾਂ ਵਾਲੇ ਪਹੁੰਚੇ ਨੇ, ਉਹ ਆਪਣਾ ਸਨਮਾਨ ਪ੍ਰਾਪਤ ਕਰਨ, ਕਿਉਂਕਿ ਉਹ ਹਰ ਸਾਲ ਆਲੂ ਭੇਟ ਕਰਨ ਦੀ ਸੇਵਾ ਕਰਦੇ ਹਨ।
ਮੈਂ ਫੜ ਡੋਲੀ ਨਾ।
ਭਾਈ ਕੁਲਦੀਪ ਸਿੰਘ ਜੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਨੇ ਸੁਲਤਾਨਵਿੰਡ ਵਾਲੇ, ਜੇ ਸੁਣਦੇ ਹੋਣ ਤੇ ਆਪਣਾ ਸਨਮਾਨ ਸਰੋਪਾਉ ਪ੍ਰਾਪਤ ਕਰਨ ਜੀ।
ਪੀਲਾ ਪੀਲਾ ਪੀਲਾ।
ਭਾਈ ਅਵਤਾਰ ਸਿੰਘ ਜੀ ਬੁੱਲੋਕਿਆਂ ਵਾਲੇ, ਉਹਨਾਂ ਵੱਲੋਂ
ਉਹ ਡੋਲ ਜਾਣਾ ਹੈ, ਆ ਡੋਲ ਜਾਣਾ, ਹਟ ਜਾ।
ਡੇਢ ਲੱਖ ਰੁਪਈਆ ਗੁਰੂ ਕੀਆਂ ਸੇਵਾਵਾਂ ਵਿੱਚ ਹਾਜ਼ਰ ਕੀਤਾ ਗਿਆ। ਜੇ ਉਹ ਆਵਾਜ਼ ਸੁਣਦੇ ਹੋਣ ਤੇ ਸਟੇਜ ਤੇ ਆ ਕੇ ਆਪਣਾ ਸਨਮਾਨ ਸਰੋਪਾਉ ਪ੍ਰਾਪਤ ਕਰਨ ਜੀ।
ਨਾ ਭੜਕੋ, ਡੋਲ ਡੋਲ ਜਾਣਾ, ਹਟ ਜਾਓ।
ਬਹੁਤ ਬਹੁਤ ਧੰਨਵਾਦ ਜੀ।
ਡੋਲ ਜੂਗਾ ਉੱਥੇ, ਡੋਲ ਜਾਣਾ ਜੀ।
ਆਓ ਦਸ ਮਿੰਟ ਦਾ ਸਮਾਂ ਭਾਈ ਹਰਦੀਪ ਸਿੰਘ ਜੀ ਸਭਰਾ, ਉਹਨਾਂ ਦਾ ਢਾਡੀ ਜਥਾ ਪ੍ਰਚਾਰ ਪਹਿਲਾਂ ਕਰਕੇ ਵਾਰ ਬਾਅਦ ਵਿੱਚ ਸੁਣਾਈ ਜਾਵੇਗੀ। ਉਪਰੰਤ ਗਿਆਨੀ ਅਮਰਜੀਤ ਸਿੰਘ ਜੀ ਸਭਰਾ ਉਹਨਾਂ ਦਾ ਕਵੀਸ਼ਰੀ ਜਥਾ ਗੁਰੂ ਕੀ ਸੰਗਤ ਰੂਬਰੂ ਹੋ ਕੇ ਬੋਲੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਅਨੋਖ ਸਿੰਘ ਜੀ ਸਭਰਾ, ਸ਼੍ਰੀਮਾਨ ਸੰਤ ਬਾਬਾ ਟੇਕ ਸਿੰਘ ਜੀ ਉਹਨਾਂ ਦੇ ਵੱਡੇ ਭਾਈ ਸਾਹਿਬ, ਬੇਨਤੀ ਕਰਾਂਗਾ ਕਿ ਆਪ ਜੀ ਵੀ ਆ ਕੇ ਆਪਣਾ ਸਨਮਾਨ ਸਿਰੋਪਾਉ ਪ੍ਰਾਪਤ ਕਰੋ।
ਅੱਜ ਜ਼ਿਆਦਾ ਏ ਮੇਲਾ, ਦਸ ਨੂੰ ਜ਼ਿਆਦਾ ਹੁੰਦਾ ਆ। ਫੜ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।